ਸਤਿ ਸ੍ਰੀ ਅਕਾਲ। ਲਓ ਪ੍ਰਿੰਸ ਆ ਮੇਰੇ ਵੀਰੋ, ਅਰਜਨ ਕਹਿੰਦੇ 605, ਆਓ ਕਹਿੰਦੇ ਕਟਾਰੀ ਪਿੰਡ ਹੈ ਮੁੰਡੇ ਦਾ ਮੇਰੇ ਵੀਰੋ, ਗੱਲਾਂ ਕਹਿੰਦੇ ਅਰਜਨ ਦੇ ਨਾਲ ਹੈ। ਲਓ ਦੇਖੋ ਇਸ ਵੇਲੇ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਦਾ ਹੋਇਆ ਜ਼ੋਰ। ਆਹ ਵੇਖੋ ਮੁੰਡਾ ਕਹਿੰਦੇ ਕਟਾਰੀ ਵਾਲਾ, ਜ਼ਿਲ੍ਹੇ ਲੁਧਿਆਣੇ ਵਾਲਾ ਮੇਰੇ ਵੀਰੋ, ਇਹਨੇ ਮੈਦਾਨ ਦੇ ਵਿੱਚ ਕਮਾਲ ਕਰਦਾ ਹੋਇਆ। ਧੰਨ ਧੰਨ ਬਾਬਾ ਈਸਰ ਸਿੰਘ ਜੀ ਦੀ ਅਪਰ ਅਪਾਰ ਕਿਰਪਾ ਹੈ। ਸਰਬਜੀਤ ਕਾਲੋਂ ਪੰਜਵਾਂ ਇਨਾਮ ਸਾਡੇ ਭਰਾ ਵੱਲੋਂ ਦਿੱਤਾ ਜਾਣਾ। ਸਰਬਜੀਤ ਆ ਕਹਿੰਦੇ ਕਾਲੋਂ ਸਾਡਾ ਵੀਰ। ਉਧਰ ਲਾਡੀ ਵੀਰ ਆ, ਬੱਬਾ ਪ੍ਰਿੰਸ ਢਾਬਾ, ਗੁਰਵਿੰਦਰ ਬੈਂਸ। ਇੰਡੀਅਨ ਆਇਲ ਦਾ ਪੀਤਾ ਕਿ ਧੂੜਾਂ ਪੱਟੀ ਜਾਂਦੇ ਨੇ ਖੇਡ ਮੈਦਾਨ ਦੇ ਵਿੱਚ। ਆ ਪ੍ਰਿੰਸ ਗਰੇਵਾਲ ਆਉਂਦਾ।
ਹੈਲੋ। ਵੀਰ ਜੀ, ਕਮੇਟੀ ਵੱਲੋਂ ਬੇਨਤੀ ਆ, ਮੇਰਾ ਵੀਰ ਕੋਈ ਗਰਾਊਂਡ 'ਚ ਨਾ ਆਵੇ। ਟਰਾਲੀ ਕੋਲ ਮੇਰਾ ਵੀਰ ਖੜੋ ਕੋਈ ਵੀ ਬੰਦਾ।
ਉਧਰ ਹੋ ਜੀ, ਟਰਾਲੀ ਲਾ ਕੇ ਕੋਈ ਵੀ ਵੀਰ ਨਾ ਆਇਓ ਵੀਰੇ। ਇੱਥੇ ਟਾਈਮ ਲੱਗਦਾ, ਟਾਈਮ ਦਾ ਫਰਕ ਪੈ ਜਾਂਦਾ ਕਈ ਵਾਰੀ। ਟਰਾਲੀ ਦੇ ਲਾਗੇ ਕਿਸੇ ਨੇ ਨਹੀਂ ਆਉਣਾ। ਨਾ ਮੈਦਾਨ ਦੇ ਵਿੱਚ ਮੇਰੇ ਵੀਰੋ ਆਓ ਆਉਂਦਾ ਕਹਿੰਦੇ ਮੇਰੇ ਵੀਰੋ ਪ੍ਰਿੰਸ ਕਟਾਰੀ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ। ਐਨ ਕਹਿੰਦੇ ਗੱਲਾਂ ਅਰਜਨ ਦੀ, ਆਹ ਗੱਲ ਅਰਜਨ ਦੀ ਚੱਲਦੀ ਆ ਮੇਰੇ ਵੀਰੋ। ਚੜ੍ਹਦਾ ਚਾਅ ਜਿਹਾ ਚੜ੍ਹਦਾ, ਆਹ ਵੇਖੋ ਲੱਗਿਆ ਹੋਇਆ ਜ਼ੋਰ। ਆਹ ਜ਼ੋਰ ਲੱਗਿਆ ਹੋਇਆ, ਬੱਲੇ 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 ਬੱਲੇ, ਏ ਅੱਪ।